ਵੀਡੀਓ ਵੇਖ ਕੇ ਇੱਕ ਵਾਰੀ ਜ਼ਰੂਰ ਤੁਸੀਂ ਲਾਹਨਤਾਂ ਪਾਓਗੇ ਕਿ ਇਹਨਾਂ ਨੂੰ ਕਿ ਆਖਰਕਾਰ ਇਹ ਹੋ ਕੀ ਰਿਹਾ ਹੈ। ਬੁੱਢੜੀ ਮਾਂ ਵਿਚਾਰੀ ਰੋਂਦੀ ਰਹੀ, ਕੁਰਲਾਉਂਦੀ ਰਹੀ, ਪਰ ਇਹਨਾਂ ਬੇਸ਼ਰਮਾਂ ਨੇ ਇੱਕ ਨਹੀਂ ਸੁਣੀ। ਇਹਨਾਂ ਨੂੰ ਜਿੰਨੀਆਂ ਲਾਹਨਤਾਂ ਪੈਣ ਉਨੀਆਂ ਹੀ ਘੱਟ ਨੇ। ਇਹ ਸੀਸੀਟੀਵੀ ਵੀਡੀਓ ਵੇਖ ਕੇ ਤੁਸੀਂ ਵੀ ਅਜਿਹਾ ਹੀ ਕਹੋਗੇ ਕਿ ਵਾਕਿਆ ਸਹੀ ਗੱਲ ਹੈ, ਜਿੰਨੀਆਂ ਵੀ ਲਾਹਨਤਾਂ ਇਹਨਾਂ ਨੂੰ ਪੈਣ ਉਨੀਆਂ ਹੀ ਲਾਹਨਤਾਂ ਇਹਨਾਂ ਦੇ ਵਾਸਤੇ ਘੱਟ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਬਜ਼ੁਰਗ ਮਹਿਲਾ ਜਿਹੜੀ ਹੈ ਉਹ ਆਪਣੀ ਧੀ ਨੂੰ ਮਿਲਣ ਦੇ ਵਾਸਤੇ ਉਹਦੇ ਸਹੁਰੇ ਘਰੇ ਜਾ ਰਹੀ ਹੈ। ਆਪਣੀ ਧੀ ਨੂੰ ਮਿਲਣ ਦੇ ਵਾਸਤੇ ਤਾਂ ਕਲੋਨੀ ਦੇ ਵਿੱਚ ਜਾ ਰਹੀ ਹੁੰਦੀ ਹੈ, ਪਰ ਪਿੱਛੋਂ ਪੈੜ ਦੱਬਦੇ ਹੋਏ ਦੋ ਲੁਟੇਰੇ ਆਉਂਦੇ ਨੇ। ਬਾਈਕ ਤੇ ਸਵਾਰ ਹੋ ਕੇ ਦੋ ਲੁਟੇਰੇ ਆਉਂਦੇ ਨੇ, ਪਹਿਲਾਂ ਅੱਗੇ ਨੂੰ ਲੰਘ ਜਾਂਦੇ ਨੇ ਔਰ ਜਦੋਂ ਉਹਨਾਂ ਦੇਖਿਆ ਕਿ ਇੱਕ ਬਜ਼ੁਰਗ ਮਹਿਲਾ ਇਕੱਲੀ ਤੁਰੀ ਜਾ ਰਹੀ ਹੈ ਕਲੋਨੀ ਦੇ ਵਿੱਚ, ਤਾਂ ਬਜ਼ੁਰਗ ਮਹਿਲਾ ਦੇ ਵੱਲ ਨੂੰ ਮੋਟਰਸਾਈਕਲ ਮੋੜ ਲੈਂਦੇ ਆ ਔਰ ਜਦੋਂ ਮੋਟਰਸਾਈਕਲ ਇੱਧਰ ਨੂੰ ਮੋੜਿਆ ਜਾਂਦਾ ਹੈ, ਬਜ਼ੁਰਗ ਮਹਿਲਾ ਤੋਂ ਮੋਟਰਸਾਈਕਲ ਅੱਗੇ ਕੱਢ ਕੇ ਤੇ ਫਿਰ ਵਾਪਸ ਲਿਆਇਆ ਜਾਂਦਾ ਹੈ। ਔਰ ਬਜ਼ੁਰਗ ਮਹਿਲਾ ਜਿਹੜੀ ਆਪਣੀ ਧੀ ਨੂੰ ਮਿਲਣ ਦੇ ਵਾਸਤੇ ਉਹਦੇ ਘਰੇ ਜਾ ਰਹੀ ਸੀ, ਉਹਨੂੰ ਕੀ ਪਤਾ ਸੀਗਾ ਕਿ ਮੇਰੇ ਨਾਲ ਆਹ ਕੁਝ ਹੋ ਜਾਣਾ ਹੈ ਜਾਂ ਮੇਰੇ ਮਗਰ ਇਹ ਲੁਟੇਰੇ ਲੱਗੇ ਹੋਏ ਨੇ। ਤਾਂ ਉਹ ਆਪਣੇ ਧਿਆਨ ਚੱਲਦੀ ਰਹਿੰਦੀ ਆ ਬਜ਼ੁਰਗ ਮਹਿਲਾ। ਤਾਂ ਇਹ ਲੁਟੇਰੇ, ਇਹ ਬੇਸ਼ਰਮ, ਜਿਨ੍ਹਾਂ ਨੂੰ ਮਾਸਾ ਤਰਸ ਨਹੀਂ ਆਇਆ ਕਿ ਸਾਡੀ ਮਾਵਾਂ ਸਮਾਨ ਹੈ, ਬਜ਼ੁਰਗ ਮਹਿਲਾ ਹੈ, ਅਸੀਂ ਉਹਦੇ ਨਾਲ ਕੀ ਕਰਨ ਲੱਗੇ ਆ। ਤਾਂ ਮੋਟਰਸਾਈਕਲ ਤੇ ਦੋ ਜਾਣੇ ਹੁੰਦੇ ਆ, ਇੱਕ ਅੱਗੇ ਜਾ ਕੇ ਮੋਟਰਸਾਈਕਲ ਰੋਕ ਲੈਂਦਾ ਔਰ ਦੂਸਰਾ ਖਿੱਚੋਤਾਣ ਕਰਦਾ ਬਜ਼ੁਰਗ ਮਹਿਲਾ ਦੇ ਨਾਲ, ਉਹ ਬਜ਼ੁਰਗ ਔਰਤ ਦੇ ਨਾਲ ਜਿਹੜੀ ਆਪਣੀ ਧੀ ਨੂੰ ਮਿਲਣ ਜਾ ਰਹੀ ਹੁੰਦੀ ਹੈ। ਤਾਂ ਬਜ਼ੁਰਗ ਮਹਿਲਾ ਦੇ ਨਾਲ ਉਸ ਲੁਟੇਰੇ ਦੇ ਵੱਲੋਂ, ਉਸ ਚੋਰ ਦੇ ਵੱਲੋਂ ਖਿੱਚੋਤਾਣ ਕੀਤੀ ਜਾਂਦੀ ਹੈ। ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਦੇਖੋ ਉਤਰ ਕੇ ਜਦੋਂ ਆਉਂਦਾ ਹੈ ਤਾਂ ਬਜ਼ੁਰਗ ਮਹਿਲਾ ਦੇ ਨਾਲ ਖਿੱਚੋਤਾਣ ਕਰਕੇ ਉਹਨੂੰ ਹੇਠਾਂ ਸੁੱਟ ਕੇ ਉਹਦੇ ਕੰਨਾਂ ਦੇ ਵਿੱਚੋਂ ਵਾਲੀਆਂ ਖੋਹ ਲਈਆਂ ਜਾਂਦੀਆਂ ਨੇ, ਵਾਲੀਆਂ ਖਿੱਚੀਆਂ ਜਾਂਦੀਆਂ ਨੇ ਔਰ ਜਦੋਂ ਵਾਲੀਆਂ ਖਿੱਚੀਆਂ ਗਈਆਂ ਤਾਂ ਬਜ਼ੁਰਗ ਮਹਿਲਾ ਦੇ ਕੰਨਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਲਹੂ ਤੱਕ ਨਿਕਲਦਾ ਰਿਹਾ। ਉਹ ਰੋਂਦੀ ਰਹੀ, ਕੁਰਲਾਉਂਦੀ ਰਹੀ, ਰੌਲਾ ਵੀ ਪਾਉਂਦੀ ਰਹੀ, ਪਰ ਇਹ ਜਿਹੜੇ ਬੇਖੌਫ ਹੋ ਕੇ ਲੁਟੇਰੇ ਆਏ ਸੀ ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ ਔਰ ਲੁੱਟ ਪੁੱਟ ਕੇ ਤੇ ਇਹ ਉੱਥੋਂ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਦਿਖਾ ਰਹੇ ਹਾਂ, ਸੰਗਰੂਰ ਦੀ ਇਹ ਇੱਕ ਕਲੋਨੀ ਦੀ ਵੀਡੀਓ ਦੱਸੀ ਜਾ ਰਹੀ ਹੈ ਔਰ ਜਿਹੜੀ ਬਜ਼ੁਰਗ ਮਹਿਲਾ ਹੈ ਆਪਣੀ ਧੀ ਨੂੰ ਮਿਲਣ ਦੇ ਵਾਸਤੇ ਗਈ ਹੋਈ ਸੀ, ਦਸ਼ਮੇਸ਼ ਐਵੀਨਿਊ ਦੀ ਸੀਤਾ ਦੇਵੀ ਇਹ ਰਹਿਣ ਵਾਲੀ ਦੱਸੀ ਜਾ ਰਹੀ ਹੈ ਬਜ਼ੁਰਗ ਮਹਿਲਾ, ਜਿਹਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਜੇਕਰ ਕਿਤੇ ਜਾਣਾ ਹੁੰਦਾ ਹੈ ਤਾਂ ਆਪਣਾ ਆਸਾ-ਪਾਸਾ ਦੇਖ ਕੇ ਚੱਲਿਆ ਕਰੋ, ਕਿਉਂਕਿ ਤੁਹਾਨੂੰ ਕੀ ਪਤਾ ਪਿੱਛੇ ਕੌਣ ਆਉਂਦਾ ਹੈ ਔਰ ਤੁਹਾਡੇ ਨਾਲ ਕਿਹੜੀ ਵਾਰਦਾਤ ਵਾਪਰ ਜਾਣੀ ਹੈ। ਸੋ ਆਪਣੀ ਸੇਫਟੀ ਆਪਣੇ ਹੱਥ ਹੈ।
ਤਾਂ ਜ਼ਰੂਰ ਦੇਖਿਆ ਕਰੋ ਆਪਣੇ ਅੱਗੇ ਪਿੱਛੇ ਕੋ ਕੋਈ ਆ ਤਾਂ ਨਹੀਂ ਰਿਹਾ, ਕੋਈ ਅਣਜਾਣ ਬੰਦਾ ਜਿੱਥੋਂ ਤੁਹਾਨੂੰ ਵੇਖ ਕੇ ਇੰਜ ਲੱਗੇ ਕਿ ਯਾਰ ਇਹਨੂੰ ਨਾ ਮੈਂ ਜਾਣਦਾ, ਇਹ ਮੇਰਾ ਪਿੱਛਾ ਕਿਉਂ ਕਰ ਰਿਹਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਅਲਰਟ ਰੱਖੋ। ਤਾਂ ਆਹ ਵੀਡੀਓ ਹੁਣ ਲਗਾਤਾਰ ਵਾਇਰਲ ਹੋ ਰਹੀ ਹੈ, ਇਸ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਇਹ ਬੇਸ਼ਰਮ ਜਿਹੜੇ ਹੈ, ਬੇਖੌਫ ਲੁਟੇਰੇ, ਇਹ ਫੜੇ ਵੀ ਜਾਣ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਕਿ ਕਿਵੇਂ ਇੱਕ ਬਜ਼ੁਰਗ ਮਹਿਲਾ ਦੇ ਨਾਲ ਇਹਨਾਂ ਨੇ ਇਸ ਤਰੀਕੇ ਦਾ ਖੌਫਨਾਕ ਕਾਰਾ ਜਿਹੜਾ ਉਹ ਕੀਤਾ ਹੈ। ਬਜ਼ੁਰਗ ਮਹਿਲਾ ਜਿਹੜੀ ਆਪਣੀ ਧੀ ਦੇ ਘਰੇ ਜਾਂਦੀ ਸੀ, ਖਿੱਚ ਕੇ ਉਹਦੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਹੀਆਂ ਗਈਆਂ, ਖੂਨ ਤੱਕ ਨਿਕਲਦਾ ਰਿਹਾ ਔਰ ਉਹ ਰੋਂਦੀ ਰਹੀ, ਕੁਰਲਾਉਂਦੀ ਰਹੀ, ਆਵਾਜ਼ਾਂ ਮਾਰਦੀ ਰਹੀ, ਪਰ ਇਹ ਬੇਖੌਫ ਲੁਟੇਰੇ ਇਹਨਾਂ ਨੇ ਵਾਲੀਆਂ ਖੋਹ ਕੇ ਤੇ ਉੱਥੋਂ ਭੱਜਣ ਦੀ ਕੀਤੀ ਤੇ ਉੱਥੋਂ ਜਿਹੜੇ ਹੈ ਉਹ ਰਫੂ ਚੱਕਰ ਹੋ ਜਾਂਦੇ ਨੇ। ਔਰ ਜਦੋਂ ਬਜ਼ੁਰਗ ਮਹਿਲਾ ਰੋਂਦੀ ਰਹੀ, ਉੱਚੀ ਉੱਚੀ ਕੁਰਲੋਈ, ਤਾਂ ਫਿਰ ਕਲੋਨੀ ਵਾਲੇ ਬਾਹਰ ਨਿਕਲੇ ਔਰ ਫਿਰ ਉਸ ਤੋਂ ਬਾਅਦ ਪੁਲਿਸ ਨੂੰ ਇਹਦੀ ਰਿਪੋਰਟ ਜਿਹੜੀ ਉਹ ਕਰਵਾਈ ਗਈ। ਤਾਂ ਲਗਾਤਾਰ ਇਸ ਸੋਸ਼ਲ ਮੀਡੀਆ ਤੇ ਵਾਇਰਲ ਜੇ ਵੀਡੀਓ ਜਿਹੜੀ ਉਹ ਹੋ ਰਹੀ ਹੈ, ਤਾਂ ਜਰੂਰ ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਜਲਦੀ ਤੋਂ ਜਲਦੀ ਇਹ ਬੰਦੇ ਜਿਹੜੇ